ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ ਜੀ। ਸੋ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਮੈਂਟਾਂ 'ਚ ਵਾਹਿਗੁਰੂ ਲਿਖ ਦਿਓ ਤੇ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਸਾਰੀ ਜਾਣਕਾਰੀ A to Z ਦਿੱਤੀ ਜਾਊਗੀ। ਵੱਧਦੇ ਹਾਂ ਵੀਡੀਓ ਵੱਲ। ਸਾਢੇ ਅਠਾਰਾਂ ਬਾਏ ਸੱਤ ਦਾ ਟਰਾਲਾ ਵਿਕਾਊ ਹੈ ਜੀ, ਦੋ ਹਜ਼ਾਰ ਪੱਚੀ ਮਾਡਲ, ਢਾਈ ਫੁੱਟ ਬੈੱਡ, ਲੇਜ਼ਰ ਕਟਿੰਗ ਬੈੱਡ, ਵਧੀਆ ਰੰਗ ਪੇਂਟ, ਡਿਲਕਸ ਹੁੱਕ, ਰੇਟ ਦੋ ਲੱਖ ਸਤਾਨਵੇਂ ਹਜ਼ਾਰ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ ਚੁਰਾਸੀ। ਇੱਕ ਨਿਊ ਹਾਲੈਂਡ ਛੱਤੀ ਸੌ ਦੋ ਟਰੈਕਟਰ ਹੈ, ਦੋ ਹਜ਼ਾਰ ਸਤਾਰਾਂ model, power steering, double clutch, rate ਚਾਰ ਲੱਖ ਸੱਤਰ ਹਜ਼ਾਰ। ਉਨਾਸੀ ਸੱਤ ਸੌ ਅਠੱਤੀ ਛਿਆਹਠ ਇੱਕ ਸੌ ਬਾਹਠ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜਾ ਵੀ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜਾਊਗਾ ਇਹਨਾਂ ਦੇ ਵੀਰਾਂ ਦੇ ਕੋਲੇ, ਉਹਨੂੰ ਵੱਧ ਤੋਂ ਵੱਧ ਡਿਸਕਾਊਂਟ ਜਾਊਗਾ ਜੀ। ਸੋ ਵੀਡੀਓ ਸ਼ੇਅਰ ਕਰਕੇ ਜਾਇਓ। ਡਬਲ ਸਟੋਰੀ ਦੁਕਾਨ ਵਿਕਾਊ ਹੈ ਜੀ ਸ਼ਹਿਰ ਮੋਗਾ 'ਚ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਜੇਕਰ ਆਪਾਂ ਸਾਈਜ਼ ਦੀ ਗੱਲ ਕਰੀਏ, ਤੇਰਾਂ ਬਾਏ ਤੇਈ ਦੀ ਦੁਕਾਨ ਹੈ, ਚਾਲੀ ਲੱਖ ਰੁਪਏ ਰੇਟ ਰੱਖੇ ਗਏ ਜੀ। ਤੇ ਨੰਬਰ ਸਕਰੀਨ ਤੇ ਚੱਲ ਰਿਹਾ, ਮਾਲਕ ਵੀਰ ਦਾ ਨੋਟ ਕਰ ਲਓ। ਡਬਲ ਸਟੋਰੀ ਦੁਕਾਨ ਵਿਕਾਊ ਆ, ਤੇਰਾਂ ਬਾਏ ਤੇਈ ਦੀ, ਸ਼ਹਿਰ ਮੋਗਾ 'ਚ, ਚਾਲੀ ਲੱਖ ਰੁਪਏ 'ਚ। ਅਠਾਸੀ ਚਾਰ ਸੌ ਚੁਹੱਤਰ ਅੱਸੀ ਤਿੰਨ ਸੌ ਛੱਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਐਚ ਐਮ ਟੀ ਜੀਟਰ ਟਰੈਕਟਰ ਪੱਚੀ ਗਿਆਰਾਂ ਉੱਨੀ ਸੌ ਨੱਬੇ ਮਾਡਲ, ਰੰਗ ਲਾਲ, ਜਲੰਧਰ ਨੰਬਰ ਪੀ ਜ਼ੀਰੋ ਅੱਠ ਸੀ ਬੱਤੀ ਚੁਰੰਜਾ। ਇਹ ਟਰੈਕਟਰ ਇਹਨਾਂ ਨੇ ਵਾਪਸ ਲੈਣਾ ਵੀਰਾਂ ਨੇ। ਕਿਸੇ ਕੋਲ ਹੋਵੇ ਜਾਂ ਕੋਈ ਵੇਚਦਾ ਹੋਵੇ ਜਾਂ ਕਿਸੇ ਕਬਾੜ ਦੇ ਵਿੱਚ ਹੋਵੇ, ਤਾਂ ਵੀ ਤੁਸੀਂ ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਇਹ ਵੀਰ ਵਾਪਸ ਲੈਣਾ ਚਾਹੁੰਦੇ ਨੇ। ਤੇ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਨੋਟ ਕਰੋ। ਜੇਕਰ ਕੋਈ ਵੀ ਭਰਾ ਵੇਚਣਾ ਚਾਹੁੰਦਾ ਹੋਵੇ ਤਾਂ ਇਹ ਨੰਬਰ ਤੇ ਇੱਕ ਵਾਰ ਸੰਪਰਕ ਜ਼ਰੂਰ ਕਰ ਲਿਓ ਜੀ, ਅਠਾਨਵੇਂ ਸੱਤ ਸੌ ਅਠਾਈ ਉਨਾਨਵੇਂ ਪੰਜ ਸੌ ਛਿਆਲੀ, ਅਠਾਨਵੇਂ ਸੱਤ ਸੌ ਅਠਾਈ ਉਨਾਨਵੇਂ ਪੰਜ ਸੌ ਛਿਆਲੀ। ਤੁਸੀਂ ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਕੋਈ ਵੀ ਵੀਰ ਇਹ ਟਰੈਕਟਰ ਵੇਚਣ ਦਾ ਚਾਹਵਾਨ ਹੋਵੇ। ਸਵਰਾਜ ਕੰਬਾਈਨ ਵਿਕਾਊ ਹੈ ਜੀ, ਦੋ ਹਜ਼ਾਰ ਸੱਤ ਮਾਡਲ, ਚਾਰ ਲੱਖ ਦਸ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਏਰੀਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਅਠਾਸੀ ਸੱਤ ਸੌ ਛੱਬੀ ਅਠਾਹਠ ਨੌ ਸੌ ਉਨਾਨਵੇਂ ਇਸ ਨੰਬਰ ਤੇ ਫੋਨ ਕਰਕੇ ਸਵਰਾਜ ਕੰਬਾਈਨ ਸੱਤ ਮਾਡਲ ਚਾਰ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀ ਭੈਣ ਭਰਾ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਅਲਟਾਵੇਂ ਹਲ ਵਿਕਾਊ ਨੇ ਜੀ, ਏਰੀਆ ਸਿੱਧਵਾਂ ਵੈਟ ਜਗਰਾਉਂ। ਰੇਟ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਬਾਕੀ ਆਪਾਂ ਕੰਡੀਸ਼ਨ ਦੀ ਗੱਲ ਕਰੀਏ, ਓਕੇ ਕੰਡੀਸ਼ਨ ਦੇ ਨੇ, ਫੁੱਲ ਹੈਵੀ ਬਣੇ ਹੋਏ ਨੇ ਜੀ। ਤੇ ਸਿੱਧਵਾਂ ਬੈਟ ਜਗਰਾਉਂ ਏਰੀਆ ਦੇ ਵਿੱਚ ਇਹ ਅਲਟਾਵੇਂ ਹਲ ਵਿਕਾਊ ਨੇ ਜੀ। ਤੇ ਨੰਬਰ ਤੇ ਸੰਪਰਕ ਕਰੋ ਜੀ, ਚੁਰਾਨਵੇਂ ਇੱਕ ਸੌ ਚੁਹੱਤਰ ਜ਼ੀਰੋ ਜ਼ੀਰੋ ਨੌ ਸੌ ਇਕਵੰਜਾ, ਚੁਰਾਨਵੇਂ ਇੱਕ ਸੌ ਚੁਹੱਤਰ ਜ਼ੀਰੋ ਜ਼ੀਰੋ ਨੌ ਸੌ ਇਕਵੰਜਾ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅਲਟਾਵੇਂ ਹਲ ਨੇ ਜਿਹੜੇ ਖਰੀਦ ਸਕਦੇ ਹੋ ਜੀ।
Honda City Z X ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਛੇ ਮਾਡਲ ਗੱਡੀ ਹੈ, C N G plus petrol, C N G plus petrol ਤੇ ਪਾਸਿੰਗ ਹੈਗੀ ਹੈ ਜੀ। ਗੱਡੀ ਪੰਜਾਬ ਨੰਬਰ ਹੈ ਜੀ, ਇੱਕ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ ਤੇ ਏਰੀਆ ਮਲੋਟ। ਬਾਨਵੇਂ ਛੱਤੀ ਸੱਤ ਸੌ ਅਠਤਾਲੀ ਦੂਜਾ ਨੰਬਰ ਹੈ ਜੀ, ਬਾਹਠ ਅੱਠ ਸੌ ਪੰਤਾਲੀ ਇਕਹੱਤਰ ਜ਼ੀਰੋ ਜ਼ੀਰੋ ਸੱਤ। ਤੁਸੀਂ ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ Honda City Z X ਗੱਡੀ ਦੋ ਹਜ਼ਾਰ ਛੇ model C N G plus petrol ਦੀ ਇੱਕ ਲੱਖ ਤੀਹ ਹਜ਼ਾਰ 'ਚ ਖਰੀਦ ਸਕਦੇ ਹੋ। ਰਾਇਲ ਐਨਫੀਲਡ ਹਿਮਾਲਯਨ ਬਾਈਕ ਵਿਕਾਊ ਆ, ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਕਾਗਜ਼ ਵਗੈਰਾ ਪੂਰੇ ਨੇ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ। ਏਰੀਆ ਖਨੌਰੀ ਮੰਡੀ, ਇਕਿਆਸੀ ਚਾਰ ਸੌ ਬਾਹਠ ਉਨਤਾਲੀ ਅੱਠ ਸੌ ਤੇਈ, ਇਕਿਆਸੀ ਚਾਰ ਸੌ ਬਾਹਠ ਉਨਤਾਲੀ ਅੱਠ ਸੌ ਤੇਈ, ਇਸ ਨੰਬਰ ਤੇ ਫੋਨ ਕਰਕੇ ਬਾਈਕ ਤੁਸੀਂ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਖਨੌਰੀ ਮੰਡੀ ਏਰੀਆ ਦੇ ਵਿੱਚ ਹੀ ਤੁਸੀਂ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਗੱਡੀ ਵਿਕਾਊ ਹੈ ਜੀ, ਬਲੈਰੋ Z D I ਗੱਡੀ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਪੰਜਾਬ ਨੰਬਰ, ਸਾਢੇ ਚਾਰ ਲੱਖ ਰੁਪਏ ਰੇਟ ਰੱਖੇ ਗਿਆ। ਏਰੀਆ ਪਿੰਡ ਰੌਂਤਾ ਮੋਗਾ, ਟੌਪ ਮਾਡਲ, ਚੌਥੇ ਨਾਂ ਹੈ ਜੀ, ਗੱਡੀ ਚੌਥੇ ਨਾਂ ਹੈ ਜੀ, ਸਾਢੇ ਚਾਰ ਲੱਖ ਰੁਪਏ ਰੇਟ ਰੱਖੇ ਗਏ, ਟੌਪ ਮਾਡਲ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ, ਪੰਜਾਬ ਨੰਬਰ, ਗੱਡੀ ਵਿਕਾਊ ਆ। ਨੜਿੰਨਵੇਂ ਅੱਠ ਸੌ ਚੁਰਾਸੀ ਤੇਰਾਂ ਚਾਰ ਸੌ ਉਨੱਤੀ, ਇਸ ਨੰਬਰ ਤੇ ਫੋਨ ਕਰਕੇ ਬਲੈਰੋ ਗੱਡੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਰਿਟਸ ਗੱਡੀ ਵਿਕਾਊ ਹੈ ਜੀ, ਗੱਡੀ ਦੋ ਹਜ਼ਾਰ ਸੋਲਾਂ ਮਾਡਲ, ਪੀ ਬੀ ਤੇਰਾਂ ਨੰਬਰ, ਇੱਕ ਲੱਖ ਅਠਾਰਾਂ ਹਜ਼ਾਰ ਚੱਲੀ ਹੈ, ਏਰੀਆ ਖਨੌਰੀ ਬਾਰਡਰ, ਰੇਟ ਹੈ ਜੀ ਢਾਈ ਲੱਖ ਰੁਪਇਆ। ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਓਕੇ ਕੰਡੀਸ਼ਨ ਦੀ ਗੱਡੀ ਹੈ, ਕਾਗਜ਼ ਵਗੈਰਾ ਪੂਰੇ ਨੇ, ਕੋਈ ਐਕਸੀਡੈਂਟ ਨਹੀਂ ਹੈਗਾ ਜੀ। ਮਾਲਕ ਵੀਰ ਨੇ ਵਧੀਆ ਸੰਭਾਲ ਕੇ ਰੱਖੀ ਹੋਈ ਗੱਡੀ, ਕੋਈ ਸਕ੍ਰੈਚ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ, ਬਾਕੀ ਜਾ ਕੇ ਚੈੱਕ ਕਰ ਸਕਦੇ ਹੋ। ਢਾਈ ਲੱਖ ਰੁਪਏ ਰੇਟ ਰੱਖੇ ਗਏ ਜੀ, ਸੋਲਾਂ ਮਾਡਲ ਗੱਡੀ ਹੈ। ਅਠਾਨਵੇਂ ਅੱਠ ਸੌ ਬਿਆਸੀ ਸੱਤਰ ਪੰਜ ਸੌ ਨੌਂ, ਇਸ ਨੰਬਰ ਤੇ ਫੋਨ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਢਾਈ ਕਿੱਲੇ ਜ਼ਮੀਨ ਵਿਕਾਊ ਹੈ ਜੀ, ਪਿੰਡ ਪੱਲਾ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ, ਨੇੜੇ ਇਸਰੂ ਲਿੰਕ ਰੋਡ ਤੋਂ ਇੱਕ ਸੌ ਵੀਹ ਫੁੱਟ ਫਰੰਟ, ਪਾਣੀ ਦੀ ਕੋਈ ਮਾਰ ਨਹੀਂ ਹੈਗੀ ਜੀ। ਇੱਕ ਪੇਜ ਦੀ ਫਰਦ, ਰੇਟ ਇੱਕ ਕਰੋੜ ਦਸ ਲੱਖ ਕਿੱਲੇ ਦਾ, ਇੱਕ ਕਰੋੜ ਦਸ ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਤੁਸੀਂ ਉਸ ਨੰਬਰ ਤੇ ਫੋਨ ਕਰਕੇ ਗੱਲ ਕਰ ਸਕਦੇ ਹੋ ਜ਼ਮੀਨ ਬਾਰੇ ਤੇ ਖਰੀਦ ਸਕਦੇ ਹੋ। ਢਾਈ ਕਿੱਲੇ ਇਹ ਜ਼ਮੀਨ ਹੈ ਜੀ, ਪਿੰਡ ਪੱਲਾ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ, ਨੇੜੇ ਈਸੜੂ ਲਿੰਕ ਰੋਡ ਤੋਂ ਇੱਕ ਸੌ ਵੀਹ ਫੁੱਟ ਫਰੰਟ ਹੈ ਜੀ, ਪਾਣੀ ਦੀ ਕੋਈ ਮਾਰ ਨਹੀਂ ਹੈਗੀ ਤੇ ਇੱਕ ਪੇਜ ਦੀ ਫਰਦ ਹੈ ਜੀ। ਰੇਟ ਇੱਕ ਕਰੋੜ ਦਸ ਲੱਖ ਰੁਪਇਆ ਕਿੱਲੇ ਦਾ। ਤੇ ਖਰੀਦਣ ਲਈ ਤੁਸੀਂ ਨੰਬਰ ਨੋਟ ਕਰ ਲਓ, ਸਕਰੀਨ ਤੇ ਚੱਲ ਰਿਹਾ ਜੀ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਸੇਲ ਕਰਨਾ ਚਾਹੁੰਦੇ ਹੋ, ਮਸ਼ੀਨਰੀਆਂ, ਚਾਹੇ ਚਾਹੇ ਕੋਈ ਬਿਜ਼ਨਸ ਕਰ ਰਹੇ ਹੋ ਜਾਂ ਕੋਈ ਜ਼ਮੀਨ, ਪਲਾਟ, ਕੋਠੀਆਂ, ਘਰ, ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡਾ ਨੰਬਰ ਨੋਟ ਕਰ ਲਓ ਜੀ, ਚੈਨਲ ਦਾ WhatsApp number, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਚੈਨਲ ਦਾ WhatsApp number ਹੈ ਜੀ। ਸਿਰਫ ਐਡ ਕਰਵਾਉਣ ਦੇ ਲਈ ਤੁਸੀਂ ਕਰਨਾ ਕਿ ਇਸ ਨੰਬਰ ਤੇ ਇੱਕ ਫੁੱਲ ਸਕਰੀਨ ਦੀ ਪੰਜ ਤੋਂ ਸੱਤ ਮਿੰਟਾਂ ਦੀ ਵੀਡੀਓ ਬਣਾ ਲਓ, ਫਰੰਟ ਤੋਂ ਫੋਟੋਆਂ ਖਿੱਚ ਕੇ ਭੇਜੋ ਜੀ।
ਉਸ ਤੋਂ ਬਾਅਦ ਤੁਸੀਂ ਸਾਰੀ ਜਾਣਕਾਰੀ ਦਿਓ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਸਾਡੇ ਚੈਨਲ ਦੇ ਉੱਤੇ ਚਲਾ ਦਿੱਤੀ ਜਾਊਗੀ। ਸੋ ਵੀਰਾਂ ਨੂੰ ਬੇਨਤੀ ਜੀ, ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਖਰੀਦਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਕੋਸ਼ਿਸ਼ ਕਰਾਂਗੇ ਅਗਲੀ ਆਉਣ ਵਾਲੀ ਵੀਡੀਓ ਜਿਹੜੀ ਤੁਹਾਡੇ ਏਰੀਏ ਦੇ ਅਸੀਂ ਲੈ ਕੇ ਆ ਸਕੀਏ। ਤੇ ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ ਜੀ ਤੇ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਆਪਣੇ ਚੈਨਲ ਟਰੈਕਟਰ ਮੇਲਾ ਨੂੰ ਸਪੋਰਟ ਕਰ ਰਹੇ ਨੇ ਜੀ, ਉਹਨਾਂ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੁਸੀਂ ਉਮੀਦ ਹੈ ਸਾਨੂੰ ਕਿ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਤੁਸੀਂ ਵਧੀਆ ਵਧੀਆ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਦਿਆ ਕਰੋ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਭੈਣ ਭਰਾਵਾਂ ਦੀ ਮਦਦ ਹੋ ਸਕਦੀ ਹੈ ਕਿ ਕਈ ਭੈਣ ਭਰਾਵਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਜਲਦੀ ਸੇਲ ਹੋ ਸਕਦੀਆਂ ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਹੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।